ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਤਾਹਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕੀ ਚੱਲ ਰਿਹਾ ਬੜੇ ਚਾਮਾ ਦੇ ਨਾਲ ਬੜੇ ਖੁਸ਼ੀਆਂ ਦੇ ਨਾਲ ਬਦਲਾ ਲਈ ਇਨਕਲਾਬ ਲਈ ਲੋਕਾਂ ਨੇ ਇੰਮੋ ਕਮੈਂਟਰੀ ਸਿਹੜਿਆ ਸੀ ਜਿਹੜਾ ਅੱਜ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਦੇ ਲੱਗਿਆ ਹੋਇਆ ਹੈ ਬਚਰ ਬਣੇ ਦੇ ਉੱਤੇ ਲਿਆ ਹੋਇਆ ਕਿਵੇਂ ਸਾਡੇ ਨਾਲ ਦੇ ਸਾਥੀਆਂ ਨੂੰ ਨੰਗੇ ਕਰਕੇ ਸੀਐਸਟਾ ਪੰਜ ਕਟਾਰ ਰਿਹਾ ਹੈ ਉਹਨਾਂ ਦੀਆਂ ਵੀਡੀਓ ਬਣਾ ਕੇ ਦੇਖ ਰਿਹਾ ਹੈ ਉਹਨਾਂ ਨੂੰ ਵੀਡੀਓ ਕਾਲ ਤੇ ਵੀ ਦੇਖ ਰਿਹਾ ਹੈ ਕਹਿ ਰਿਹਾ ਪੁਲਿਸ ਵਾਲੇ ਨੂੰ ਕਿ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਇਹਨੂੰ ਲੰਗਾ ਕਰਕੇ ਕੁੱਟੋ ਉਹ ਸਾਰਿਆਂ ਨੇ ਤੁਸੀਂ ਸੁਣਿਆ ਯਾਰ ਵੀ ਕਿਵੇਂ ਭਾਨੇ ਦੇ ਨਾਲ ਸੀਐਸਟਾਫ ਚ ਵਾਪਰਿਆ ਨੰਗਾ ਕਰਕੇ ਬੇੜੇ ਚ ਬੰਨਿਆ ਠੰਡਾ ਪਾਣੀ ਪਾਇਆ ਬੁਖਾਰ ਹੋਣ ਦੇ ਬਾਵਜੂਦ ਵੀ ਤੇ ਵੀਡੀਓ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ ਉਸ ਵੇਲੇ ਬਹੁਤ ਸਜਨਾ ਨੇ ਇਤਰਾਜ਼ ਕੀਤਾ ਮੇਰੇ ਤੇ ਇੱਕ ਦੋ ਦੇ ਮੈਨੂੰ ਫੋਨ ਵੀ ਆਏ ਕਰੇ ਬਾਈ ਤੇਰੇ ਕੋਲ ਕੀ ਸਬੂਤ ਹੈ ਕਿ ਮੁੱਖ ਮੰਤਰੀ ਨੇ ਉਹਦੀ ਵੀਡੀਓ ਬਣਾ ਕੇ ਦੇਖੀ ਹੈ ਉਹਨੂੰ ਨੰਗਾ ਕਰਾਇਆ ਉਹਨੂੰ ਕਟਾਇਆ ਸੋ ਹੁਣ ਤਾਂ ਭਰਾਵੋ ਤੁਹਾਡੇ ਠੰਡ ਪੈ ਗਈ ਹੋਣੀ ਹੈ ਕਲੇਜੇ ਹੁਣ ਤਾਂ ਗੱਲ ਇਹ ਸਾਬਤ ਹੋ ਗਈ ਕਹਲੇ ਵੀ ਕੋਈ ਕਸਰ ਬਾਕੀ ਹੈ ਹੁਣ ਤੁਹਾਡੇ ਸਾਹਮਣੇ ਭਾਨੇ ਨੂੰ ਅੱਜ ਚੱਕ ਕੇ ਪਟਿਆਲੇ ਸਦਰ ਥਾਣੇ ਦੇ ਵਿੱਚ 379 ਬੀ ਦਾ ਮੁਕੱਦਮਾ ਦਿੱਤਾ ਚੈਨੀ ਖੋਣ ਦਾ ਕਹਾਣੀ ਕੀ ਬਣਾਈ ਉਸੇ ਕਹਾਣੀ ਵਾਂਗੂ ਇਹ ਵੀ ਕਹਾਣੀਆਂ ਸੁਣ ਲਿਓ ਜਿਵੇਂ ਉਹ ਚ ਕਿਹਾ ਗਿਆ ਸੀਗਾ ਉਹ ਵੀ 20 2023 ਦੀ ਘਟਨਾ ਸੀ ਵੀ ਸਾਡੇ ਨਾਲ ਨੌਵੇਂ ਮਹੀਨੇ ਚ ਭਾਨਦੇ ਨੇ ਸਾਡੇ ਕੋਲੋਂ ਪੈਸੇ ਮੰਗੇ ਸੀਗੇ 10000 ਰੁਪਿਆ ਉਹਦਾ ਪਰਚਾ ਦਰਜ ਹੋਇਆ ਸੀ 21 2024 ਜਿਹੜੇ ਦਿਨ ਭਾਨਾ ਫੜਿਆ ਉਸੇ ਦਿਨ ਹੀ ਮੁਕੱਦਮਾ ਦਰਜ ਹੋਇਆ ਉਸੇ ਦਿਨ ਉਹਦੀ ਗ੍ਰਿਫਤਾਰੀ ਪਾ ਕੇ ਲੁਧਿਆਣੇ ਲੈ ਜਾ ਕੇ ਉਹਦੀ ਕੁੱਟਮਾਰ ਕਰਕੇ ਉਹਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਗਈ ਸੀ ਅੱਜ ਭਾਨੇ ਨੂੰ ਤੜਕੇ ਅੱਜ ਉਹਦੀ ਜਵਾਨ ਤੋਂ ਹੀ ਕੱਲ ਅੱਜ ਭਰਾ ਦਿੱਤੀ ਗਈ ਅੱਜ 11 ਵਜੇ ਅਜੇ ਚੱਲੇ ਸੀ ਹਲੇ ਵੀ 3-4 ਵਜੇ ਚਲੋ ਪਰਵਾਨਾ ਆਊਗਾ ਉੱਥੋਂ ਉਹ ਛੱਡਣਗੇ ਮਲੇਰ ਕੋਲੇ ਜਲਦੀ ਸੀਗਾ ਜਾਣਦੇ ਪਤਾ ਲੱਗਿਆ ਕਹਿੰਦੇ ਵੀ ਸਵੇਰੇ 11 ਵਜੇ ਉਹਨੂੰ ਪਟਿਆਲੇ ਪੁਲਿਸ ਵਾਲੇ ਲੈ ਗਏ ਆ 379B ਦਾ ਮੁਕਾਦਮਾ ਵੀ ਭਾਨੇ ਨੇ ਚੈਨੀ ਖੋਈ ਆ ਕਹਾਣੀ ਕੀ ਬਣਾਈ ਕਹਿੰਦੇ ਜੀ ਇਹ ਆਪਣਾ 21 21 12 2023 ਦੀ ਘਟਨਾ ਹੈ ਕਿ 21 12 2023 ਨੂੰ ਭਾਨੇ ਨੇ ਪਟਿਆਲੇ ਚ ਕਿਸੇ ਬੰਦੇ ਨੇ ਜਿਹੜੀ ਦਿਖਾ ਇਹ ਆਪਣੇ ਜਿਹੜੇ ਆਪਣੇ ਇਹਨਾਂ ਦੇ ਬੰਦੇ ਹੁੰਦੇ ਆ ਕਦੇ ਉਹਨੇ ਸਾਡੇ ਉਹਨੇ ਕੋਲ ਉਹਦੇ ਕੋਲ ਕੋਈ ਦਰਖਾਸਤ ਆਪਣੇ ਲਿਖਾ ਲਈ ਹੋਣੀ ਐ ਕਿ ਸਾਡੇ ਕੋਲੇ ਭਾਨੇ ਨੇ ਸਾਡ ਭਾਨਾ ਪਟਿਆਲੇ ਆਇਆ ਸਕਾਰਪਿਓ ਗੱਡੀ ਸੀ ਚਿੱਟੇ ਰੰਗ ਦੀ ਵਿੱਚ ਭਾਨਾ ਬੈਠਾ ਸੀ ਇੱਕ ਉਹਦੇ ਨਾਲ ਹੋਰ ਬੰਦਾ ਸੀ ਸਾਡੀ ਚੈਨੀ ਖੋਲੀ ਇਹ ਘਟਨਾ ਹੈਗੀ 21 12 2023 ਦੀ ਜਾਨੇ ਪarcha darj hunda hai isei ghatna da 21 24 nu jehde bande di chaini khoi gayi ਕਿ ਉਸ ਦਿਨ ਪੁਲਿਸ ਕੋਲ ਨਹੀਂ ਗਿਆ ਉਹ ਉਹ ਮਹੀਨੇ ਬਾਅਦ ਨੂੰ ਜਾ ਗਈ ਉਹਨ ਮਹੀਨੇ ਬਾਅਦ ਜਾ ਗਈ ਵੀ ਮੈਂ ਅੱਜ ਜਾ ਕੇ ਪੁਲਿਸ ਕੋਲ ਦਰਖਾਸਤ ਦੇਵਾਂ ਕਿ ਮੇਰੀ ਚੈਨੀ ਖੋਰੀ ਕਿਸੇ ਬੰਦੇ ਨੇ ਜਿਹੜੇ ਦੋਨੇ ਪਰਚੇ ਉਹ ਜਿਹੜੀ ਬੀਬੀ ਠੱਗ ਏਜੰਟ ਸੀਗੀ ਉਹਨੇ ਵੀ ਦਰਖਾਸਤ 3 ਮਹੀਨੇ ਬਾਅਦ ਲਿਖਾਈ 21 24 ਨੂੰ ਤੇ ਇਹਨੇ ਵੀ ਮੁਕੱਦਮਾ ਦਰਜ ਕਰਾਇਆ 21 24 ਨੂੰ ਦੋਨੇ ਮੁਕੱਦਮੇ ਇੱਕੋ ਦਿਨ ਇੱਕੋ ਤਰੀਕ ਤੇ ਹੁੰਦੇ ਆ ਉਧਰ ਉਹ ਕਹਿੰਦੀ ਮੇਰੇ ਕੋਲ ਇਹ ਕਹਿੰਦਾ ਜਿਹੜਾ ਬੰਦਾ ਪਟਿਆਲੇ ਵਾਲਾ ਇਹ ਕਹਿੰਦਾ ਮੈਨੂੰ ਮੇਰੇ ਕੋਲੇ ਉਸੇ ਦਿਨ ਭਾਂਦੇ ਨੇ ਮੇਰੀ ਚੈਨੀ ਖੋਈ ਆ ਕਿ ਪੰਜ ਸਿਆ ਤੋਂ ਅੱਜ ਸਵੇਰੇ ਤੇ ਬੋਲ ਰਿਆ ਸੀ ਕਿ ਸਾਡੇ ਘਰੇ ਇੱਕ ਬੱਚਾ ਆਉਣ ਵਾਲਾ ਹੈ ਖੁਸ਼ੀ ਦੀ ਗੱਲ ਹੈ ਠੀਕ ਆ ਭਾਈ ਚੰਗੀ ਗੱਲ ਤੇਰੇ ਘਰੇ ਬੱਚਾ ਆਉਣਾ ਸੀ ਵਧਾਈਆਂ ਆਰੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਜਿਹੜੇ ਪੰਜਾਬ ਚ ਮਾਮਾ ਦੇ ਪੁੱਤ ਆ ਭਾਨੇ ਅਰਗੇ ਉਹ ਕਿਸੇ ਮਾਂ ਦਾ ਪੁੱਤ ਹੈ ਬਸ ਉਹਦੀ ਮਾਂ ਮਰੀ ਵੀ ਹੈ ਉਹਦਾ ਪਿਓ ਇਕੱਲਾ ਘਰੇ ਇੱਥੇ ਉਹਦਾ ਇੱਕ ਭਰਾ ਹੈ ਉਹ ਕਿਸੇ ਦਾ ਪੁੱਤ ਨਹੀਂ ਕੇ ਦਾ ਭਰਾ ਨਹੀਂ ਉਹਨੂੰ ਉਹਦੇ ਘਰੇ ਕੋਈ ਢੀਕਦਾ ਨਹੀਂ ਤੈਨੂੰ ਕਿੰਨਾ ਚਾਹ ਵੀ ਤੇਰੇ ਘਰੇ ਤੇਰੇ ਪਰਿਵਾਰ ਚ ਇੱਕ ਨਵਾਂ ਜੀ ਇੱਕ ਨਵਾਂ ਬੱਚਾ ਆਉਣ ਵਾਲਾ ਤੇ ਜਿਹੜੇ ਉਸ ਇਨਸਾਨ ਨਾਲ ਤੂੰ ਕਰ ਰਿਹਾ ਨੰਗਾ ਕਰਾ ਕੇ ਕਟਾ ਕੇ ਵੀਡੀਓ ਬਣਾ ਰਿਹਾ ਤੇ ਦੇਖ ਰਿਹਾ ਫਿਰ ਵੀਡੀਓ ਵੀਡੀਓ ਕਾਲ ਦੇ ਉੱਤੇ ਤੇ ਅੱਜ ਪਟਿਆਲੇ ਲਾ ਜਾ ਕੇ ਰਾਤ ਨੂੰ ਸੀਐਸਟਾਫ ਦੇ ਵਿੱਚ ਉਹਦੇ ਨਾਲ ਕੀ ਕੀਤਾ ਜਾਣਾ ਹੈ ਉੱਥੇ ਕੀ ਕੀ ਤੂੰ ਕਰਾਏਗਾ ਕਿੰਨਾ ਜਲਮਤ ਸ਼ਦਰ ਤੂੰ ਕਰਾਏਗਾ ਤੂੰ ਦੁਬਾਰਾ ਉਹ ਬਚਪਣੇ ਤੇ ਉਤਰਿਆ ਹੋਇਆ ਉਹ ਹੀ 80 90 ਦਾ ਦੌਰ ਦੁਵਾਰੇ ਉਹੀ ਗੱਲਾਂ ਲੋਕਾਂ ਨੂੰ ਦੁਵਾਰੇ ਦੁਹਰਾ ਰਹੇ ਆ ਸੁਣਦੇ ਆਂ ਆ ਵੀ 80 90 ਦੇ ਦੌਰ ਦੇ ਵਿੱਚ ਕਿਵੇਂ ਥਾਣਿਆਂ 'ਚ ਕਿਵੇਂ ਸੀਆਈ ਸਟਾਪਾਂ 'ਚ ਕਿਵੇਂ ਨੰਗੇ ਕਰਕੇ ਬੰਦਿਆਂ ਦੇ ਮਿਰਚਾਂ ਪਾਇਆ ਜਾਂਦੀਆਂ ਸੀ ਕਿਵੇਂ ਕਿਵੇਂ ਨੰਗੇ ਕਰਕੇ ਬੰਦੇ ਦੀਆਂ ਠੰਡਾਂ ਦੇ ਵਿੱਚ ਪੁੱਠੇ ਟੰਗ ਦਿੱਤੇ ਜਾਂਦੇ ਸੀ ਉਹੀ ਬਚਰਪਣਾ ਜਿਹਦੀ ਅੱਜ ਕਹਾਣੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ ਉਦੋਂ ਦੇ ਬਣਾਏ ਝੂਠੇ ਮੁਕਾਬਲੇ ਸਾਡੇ ਮਾਰੇ ਨੌਜਵਾਨ ਅੱਜ ਉਹ ਬੁੱਚੜ ਫਸ ਰਹੇ ਐ ਅੱਜ ਕੇ ਬੁੱਚੜਾ ਨੂੰ ਕਿੰਦਾ ਵੀ ਹੋ ਰਹੀਆਂ ਨੇ ਉਹੀ ਕਹਾਣੀ ਬਿਲਕੁਲ ਤੋਂ ਉਵੇਂ ਦਹਰਾਉਣ ਲੱਗ ਗਿਆ ਕਿੱਡੀਆਂ ਹਾਸੋ ਹੀਂ ਗੀਆਂ ਗੱਲਾਂ ਕਰਦਾ ਕਿ ਸਾਡੇ ਘਰੇ ਬੱਚਾ ਆਉਣ ਵਾਲਾ ਜੀ ਅਸੀਂ ਬੱਚੇ ਦਾ ਲਿੰਗ ਟੈਸਟ ਨਹੀਂ ਕਰਾਇਆ ਕਿ ਇੱਕ ਕੁੜੀ ਐ ਇੱਕ ਮੁੰਡਾ ਐ ਤੈਨੂੰ ਪੁੱਛਣ ਵਾਲਾ ਹੋਵੇ ਵੀ ਲਿੰਗ ਟੈਸਟ ਕਰਾਉਣਾ ਕਾਨੂੰਨਨ ਤੌਰ ਤੇ ਅਪਰਾਧ ਐ ਪਰ ਤੂੰ ਚੁਟਕਲੇ ਕਹਾਣੀਆਂ ਦੇ ਉੱਤੇ ਲੋਕਾਂ ਨੂੰ ਲਾ ਕੇ ਤੂੰ ਜਿੰਨੇ ਪੰਜਾਬ ਦੇ ਉਹ ਸਾਰੇ ਉਹ ਸਾਰੇ ਤੂੰ ਇਹਨਾਂ ਚੁਟਕਲਿਆਂ ਦੀ ਰੋਲ ਦਿੰਨਾ ਹੈ ਕਹਾਣੀਆਂ ਗੱਪਾਂ ਗੱਲਾਂ ਸੋ ਯਾਰ ਜੇ ਤਾਂ ਜਿੰਨੇ ਵੀ ਇੱਥੇ ਆਵਾਦੀ ਪਾਰਟੀ ਦੇ ਜਿੰਨੇ ਹਮਾਇਤੀ ਬੰਦੇ ਨੇ ਇਹ ਅੱਜ ਵੀ ਤੁਹਾਡੇ ਅੰਦਰ ਮਾੜੀ ਮੋਟੀ ਕੋ ਜਮੀਰ ਹੈਗੀ ਆ ਤੁਸੀਂ ਚੰਗੇ ਪੰਜਾਬ ਦੇ ਭਵਿੱਖ ਲਈ ਵੋਟਾਂ ਪਾਉਣਗੇ ਨੂੰ ਤੁਸੀਂ ਚੰਗੇ ਆ ਮੈਨੂੰ ਪਤਾ ਤੁਸੀਂ ਚੰਗੇ ਆ ਤੁਹਾਡੀ ਸੋਚ ਚੰਗੀ ਆ ਤਾਂ ਚੰਗੀ ਸੋਚ ਕਰਕੇ ਤੁਸੀਂ ਵੋਟਾਂ ਪਾਗਾ ਵੀ ਪੰਜਾਬ ਦਾ ਕੋਈ ਕੋਈ ਪੰਜਾਬ ਦਾ ਚੰਗਾ ਭਵਿੱਖ ਬਣ ਜੇ ਕੋਈ ਪੰਜਾਬ ਲਈ ਤੇ ਆ ਜੇ ਪੇਰ ਜੁਗਾਰੀ ਘਟ ਜੇ ਚਿੱਟਾ ਨਸ਼ਾ ਘਟ ਜੇ ਪ੍ਰਵਾਸ ਰੁਕ ਜੇ ਨੌਕਰੀਆਂ ਸਾਨੂੰ ਮਿਲ ਜਾਣ ਸਾਡੇ ਮਜ਼ਦੂਰਾਂ ਦੇ ਹੱਲ ਸਾਡੇ ਕਿਸਾਨੀ ਦੇ ਹੱਲ ਹੋ ਜਾਣ ਤਾਂ ਤੁਸੀਂ ਬੰਦੇ ਮਰ ਲੱਗੇ ਸੀ ਯਾਰ ਅੱਜ ਜੋ ਬੰਦਾ ਕਿਹੜੇ ਬੁੱਚੜ ਪਿੰਡੇ ਤੇ ਉਤਰਿਆ ਹੋਇਆ ਕੀ ਉਹਨੂੰ ਸਵਾਲ ਪੁੱਛੋਗੇ ਤੁਸੀਂ ਪਿੰਡਾਂ ਦੇ ਵਿੱਚ ਇਹ ਆਊਗਾ ਕੀ ਤੁਸੀਂ ਪੁੱਛੋਗੇ ਪਿੰਡਾਂ ਦੇ ਵਿੱਚ ਵੀ ਆਹ ਬੁੱਚੜ ਪਿੰਡੇ ਤੇ ਉਤਰਿਆ ਹੋਇਆ ਤੂੰ ਯਾਰ ਤੂੰ ਬੈਂਤੇ ਬੁੱਚੜ ਨਾਲ ਨਾਲ ਵੀ ਉਹਨੂੰ ਵੀ ਮਾਤ ਪਾਏਗਾ ਉਹਨੂੰ ਵੀ ਲੋਕ ਭੁੱਲ ਜਾਣਗੇ ਉਹਨੂੰ ਵੀ ਲੋਕ ਕਹਿਣ ਲੱਗ ਜਾਣਗੇ ਇਹਦੇ ਨਾਲ ਬੈਂਤਾ ਬੁੱਚੜ ਚੰਗਾ ਸੀ ਇਹਲੇ ਜਿਹੜੇ ਕਮਾਦੇ ਤੂੰ ਤਰੇ ਦੇ 50 ਲੋਕ ਮੇਰੀ ਗੱਲ ਸੁਣ ਲੋ ਇਹ ਬਾਈ ਸੋਡੇ ਯਾਦ ਰੱਖਿਓ ਇਹ ਅੱਜ ਭਾਨੇ ਵਰਗੇ ਜਾਂ ਮੇਰੇ ਵਰਗੇ ਨਹੀਂ ਕਿਉਂਕਿ ਅਸੀਂ ਤਾਂ ਬੋਲਦੇ ਆ ਸਰਕਾਰ ਨੂੰ ਸਵਾਲ ਕਰਦੇ ਆ ਤਾਂ ਲੜਕਦੇ ਆ ਇਹ ਤੁਹਾਡੇ 3 ਪੁੱਤਾਂ ਨੂੰ ਵੀ ਜੇ ਨਾ ਇਹਨਾਂ ਨੰਗੇ ਕਰਾ ਕਰਾ ਕੇ ਸੀਐਸਟਾਪਾਂ ਦੇ ਵਿੱਚ ਥਾਣਿਆਂ ਦੇ ਵਿੱਚ ਨਾ ਜਰੀਲ ਕੀਤਾ ਨਾ ਤਖਤ ਛੱਡ ਟਾਇਆ ਮੈਨੂੰ ਕਿਹੋ ਨਹੀਂ ਕਿਹੋ ਨਾ ਐਡਾ ਖੋਰੀ ਬੰਦਰ ਐਸ ਪੱਧਰ ਤੱਕ ਤੂੰ ਗਰਜੇਗਾ ਯਾਰ ਹੱਦ ਹੋ ਗਈ ਯਾਰ ਇੰਨਾ ਨੀਵਾ ਲੈਵਲ ਲੈ ਆਏਗਾ ਆਪਣਾ ਆ ਮੁੱਖ ਮੰਤਰੀ ਦੇ ਕਿਰਦਾਰ ਹੁੰਦੇ ਆ ਕਿ ਇੱਕ ਬੰਦੇ ਨੂੰ ਲਿਆ ਕੇ ਥਾਣੇ 'ਚ ਕੁੱਟੋ ਦੀ ਵੀਡੀਓ ਬਣਾ ਕੇ ਮੈਨੂੰ ਭੇਜੋ। ਬਾਲੇ ਬੰਦੇ ਕਹਿੰਦੇ ਆ ਕਿ ਇੰਨਾ ਇੰਨਾ ਮੁੱਖ ਮੰਤਰੀ ਕੋਲ ਟਾਈਮ ਕਿੱਥੇ ਆ ਕਿਉਂਕਿ ਇਹ ਵੀਡੀਓ ਦੇਖੋ ਇਹਦੇ ਕੋਲ ਟਾਈਮ ਹੀ ਨਹੀਂ ਆ ਗੱਲਾਂ ਦੇ ਲਈ ਆ। ਉਹ ਟਾਈਮ ਕਿਹੜੀ ਗੱਲਾਂ ਦੀ ਆ ਇਹਦੇ ਕੋਲ। ਤੇ ਟਿਕਲੇ ਸੁਣ ਲੋ ਕਹਾਣੀਆਂ ਸੁਣ ਲੋ ਗੱਪ ਸੁਣ ਲੋ। ਬਦਲਾਖੋਰੀ ਦੀ ਨੀਤੀ ਦੇ ਤਹਿਤ ਆ ਹੀ ਕੁਛ ਤਾਂ ਆ ਹੀ ਕੁਛ ਨੇ ਸੁਖਪਾਲ ਸਿੰਘ ਖਰ ਦੇ ਕੀਤਾ ਸੀ। ਉਹੀ ਬਾਰਕ ਤੇ ਕੈਮਰਾ ਲਵਾਤਾ ਸੀ। ਸਕਵਾਂਜ ਕਦੋਂ ਉੱਠਦਾ ਕਦੋਂ ਬੈਂਦਾ ਸਿੱਧਾ ਪੈਂਦਾ ਟੇਢਾ ਪੈਂਦਾ ਪਿਸ਼ਾਬ ਕਦੋਂ ਜਾਂਦਾ ਟੱਟੀ ਕਦੋਂ ਜਾਂਦਾ ਇਹ ਕੱਲੀ ਕੱਲੀ ਹਰਕਤ ਹੋਰੀ ਦੇਖ ਉਹਨੇ ਕੈਮਰਾ ਲਵਾ ਕੇ ਰੀ ਬੈਰਕ ਦੇ ਉੱਤੇ ਤੇ ਉੱਥੇ ਬੈਠਾ ਦੇਖਦਾ ਸੀ ਆਹ ਕਰਤੂਤਾਂ ਦਾ ਮਾਲਕ ਛੱਡ ਦੇ ਛੱਡ ਦੇ ਚੰਗਾ ਨਹੀਂ ਹੁੰਦਾ ਛੱਡ ਦੇ ਕੱਖ ਨਹੀਂ ਰੱਖਿਆ ਨੇ ਕੰਮਾਂ 'ਚ ਕੋਈ ਕੰਮ ਪੰਜਾਬ ਦੀ ਗੱਲ ਕਰ ਲੈ ਭਲੇ ਦੀ ਗੱਲ ਕਰ ਲੈ ਕਿਹੜੇ ਕੰਮਾਂ ਨੂੰ ਤਰਪਿਆ ਕਿਹੜੇ ਰਾਹ ਨੂੰ ਤਰਪਿਆ ਯਾਰ ਜਿਹੜਾ ਭਵੰਤ ਲੋਕਾਂ ਨੇ ਸੁਣਿਆ ਜਿਹੜਾ ਭਵੰਤ 40 ਸਾਲ ਪਹਿਲਾਂ ਤੋਂ ਲੋਕਾਂ ਨੇ ਸੁਣਿਆ ਕਦੇ ਕੁਲਫੀ ਗਰਮਾ ਗਰਮ ਰਾਹੀਂ ਸੁਣਿਆ ਕਦੇ ਜੁਗਰੂ ਹਾਜ਼ਰ ਹੈ ਰਾਹੀਂ ਸੁਣਿਆ ਅਸੀਂ ਵੀ ਸੁਣਦੇ ਰਹੇ ਛੋਟੇ ਹੁੰਦੇ ਕਿਉਂ ਭਵੰਤ ਨੇ ਸਮੇਂ ਸਿਸਟਮ ਤੇ ਚੋਟ ਕਰਦਾ ਰਿਹਾ ਹਰ ਗੱਲ 'ਚ ਹਰ ਕਹਾਣੀ ਹਰ ਚੁਟਕਲੇ 'ਚ ਉਹ ਭਵੰਤ ਜਿਹੜਾ ਪੈਗ ਪੈਗ ਹੈ ਇਹ ਇਹ ਵੀ ਨਹੀਂ ਸੱਜਣਾ ਤੇਥੋਂ ਪਰ ਤੇਰੇ 'ਚ ਬਿਆੰਤ ਤੇ ਬਚਲ ਦੀ ਰੂਹ ਪ੍ਰਵੇਸ਼ ਕਰ ਗਈ ਮਾਤ ਪਾਏਗਾ ਸਭ ਨੂੰ ਪਿੱਛੇ ਛੱਡੇਗਾ ਤੂੰ ਮੇਰੀ ਗੱਲ ਯਾਦ ਰੱਖੀ। ਸੋ ਪੰਜਾਬ ਦੇ ਲੋਕੋ 29 ਤਰੀਕ ਨੂੰ ਬਾਈ ਕੱਠ ਰੱਖਿਆ ਕੋਟ ਦੁਨੇ। ਜੇ ਅੰਦਰ ਕੋਈ ਰੜ ਕਹੇਗੀ ਆ ਅੰਦਰ ਕੋਈ ਦਰਦ ਹੈਗਾ ਕੋਈ ਰੋ ਹੈਗਾ ਤਾਂ ਉਧ ਦੇ ਪੰਜਾਬ ਦਾ ਕੋਈ ਵੀ ਬੰਦਾ ਕੋਈ ਸਾਡਾ ਭਰਾ ਨੌਜਵਾਨ ਕੋਈ ਬਜ਼ੁਰਗ ਕੋਈ ਮਾਂ ਭੈਣ ਉਧੇ ਰੁਕਣੀ ਨਹੀਂ ਚਾਹੀਦੇ। ਕਿਹੜੇ ਬਰਨਾਲੇ ਦਾ ਪਿੰਡ ਆ ਕੋਟ ਦਿੰਨਾ ਉਹਦੇ ਨੂੰ ਦੱਸ ਦਿਓ ਵੀ ਇਹ ਤੇਰੇ ਜਬਰਦਸਤ ਸਾਹਮਣਾ ਕਰਨ ਲਈ ਲੋਕ ਤਿਆਰ ਨਹੀਂ ਕਿਹੜੇ ਭਲੇਖੇ ਚ ਬੈਠੇ ਮੂੰਹ ਤੋੜ ਜਵਾਬ ਦੇਣਗੇ ਲੋਕ ਤੇਰਾ ਇਹ ਜਿਹੜਾ ਜ਼ਬਰ ਤੂੰ ਢਾ ਰਿਹਾ ਹੈ ਜਿਹੜਾ ਜਲਮ ਤਸ਼ੱਦਦ ਤੂੰ ਕਰ ਰਿਹਾ ਹੈ ਜਿਹੜੇ ਤਰੀਕੇ ਨਾਲ ਤੂੰ ਜਲੀਲ ਕਰ ਰਿਹਾ ਹੈ ਇਹ ਲੋਕ ਤੈਨੂੰ ਇੱਟ ਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦੇਣ ਦੀ ਗੱਲ ਯਾਦ ਰੱਖੀ ਜੇ ਹੁਣ ਵੀ ਨਾ ਜਾ ਗਏ ਫਿਰ ਠੀਕ ਐ ਫਿਰ ਸਤਨਾਮ ਐ ਫਿਰ ਠੀਕ ਐ ਫਿਰ ਠੀਕ ਐ ਸਾਡੇ ਅਰਕਿਆਂ ਨੂੰ ਫਸਣ ਦਿਓ ਮਾਰਨ ਦਿਓ ਕੋਈ ਗੱਲ ਨਹੀਂ ਮਗਰ ਉਹ ਸਾਡੇ ਅਰਕਿਆਂ ਦੀਆਂ ਗੱਲਾਂ ਗੁਲਾਂ ਸੁਣਦੇ ਰਿਆ ਕਰੋ ਕਿ ਬੰਦੇ ਦਾ ਚੰਗੇ ਸੀ ਯਾਰ ਗੱਲ ਤਾਂ ਪੰਜਾਬ ਦੇ ਭੱਲੇ ਦੀ ਕਰਦੇ ਸੀ ਉਦੋਂ ਅਸੀਂ ਕਿਉਂ ਨਾ ਉੱਠੇ ਮਗਰ ਉਹ ਪਸਤਾਈ ਜਾਇਆ ਕਰੋ ਅੱਜ ਗੀਤ ਸਰਾਈ ਗਿਆ ਖੜਾ ਉੱਥੇ ਸਟੇਜਾਂ ਤੇ ਥੱਲੇ ਬੈਠੇ ਲੋਕਾਂ ਨੇ ਕਿਸੇ ਚ ਜ਼ਰਤ ਨਹੀਂ ਪਈ ਮੈਨੂੰ ਸਵਾਲ ਪੁੱਛਦੇ ਵੀ ਕੀ ਕਰੀ ਜਾਂਦਾ ਤੂੰ ਉਹ ਜਿੰਨਾ ਜੋਰ ਸਾਡੇ ਵਰਗਾਂ ਨੂੰ ਅੰਦਰ ਫੜਨ ਤੇ ਦੇਣ ਤੇ ਲੱਗਿਆ ਤੇਰਾ ਖਰੇ ਵਰਗਾਂ ਨੂੰ ਭਾਨੇ ਵਰਗਾਂ ਨੂੰ ਆ ਮੇਰੇ ਨਹੀਂ ਪੱਖਾ ਦਿੱਤਾ ਇਹ ਤਾਂ ਗਰੀਕੇ ਪਤੰਤਰ ਚਿੱਟੇ ਦਾ ਝੋਟਾ ਝੋਟਾ ਮਾਨਸ ਵਾਲਾ ਉਹ ਵੀ ਚੱਕ ਕੇ ਦੂ ਅੰਦਰ ਦੇਦਾ ਸੀ ਜਿੰਨਾ ਜੋਰ ਸਾਡੇ ਵਰਗਾਂ ਨੂੰ ਜਿਹੜੇ ਕੋਈ ਗੱਲ ਕਰ ਰਿਹਾ ਪੰਜਾਬ ਦੀ ਇਹ ਕੰਮ ਸਾਡੇ ਆ ਚਿੱਟਾ ਰੋਕਣਾ ਝੋਟੇ ਵਾਲੇ ਕਨ ਸਾਡੇ ਵਰਗਾ ਦਾ ਕੰਮ ਆ ਏਜੰਟਾਂ ਨੂੰ ਪਹਿਰੇ ਕਰਨੇ ਭਾਨੇ ਦਾ ਕੰਮ ਹੈ ਇਹ ਤੇਰੇ ਕੰਮ ਹੈ ਤੂੰ ਸਰਕਾਰ ਹੈ ਕੋਈ ਅਸੀਂ ਕਰਦੇ ਆ ਸਵਾਲ ਕਰਦੇ ਆ ਲੜਕਦੇ ਆ ਅਸੀਂ ਤੈਨੂੰ ਐਨਾ ਜੋਰ ਜਿੰਨਾ ਤੂੰ ਲਾ ਰਿਹਾ ਚੱਟਾ ਰੋਕਣ ਦੀ ਲਾਦੇ ਯਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹ ਅਨਸਾਫਤੀ ਲੋਕ ਉਹ ਅਨਸਾਫ ਹੀ ਦਵਾ ਦੇ ਕੌਮ ਨੂੰ ਕੋਈ ਬੇਰਜਗਰੀ ਦੂਰ ਕਰ ਦੇ ਉਹ ਦਿੱਤੋਂ ਹੁੰਦੀ ਨਹੀਂ ਉਹ ਸਾਰੇ ਬਾਹਰਲੇ ਸੂਬਿਆਂ ਦੇ ਲਿਆ ਲਿਆ ਨੌਕਰੀਆਂ ਦੇ ਫਟਕਰੀ ਜਾਂਦਾ ਪ੍ਰਾਈਵੇਟ ਤੇ ਵੀ ਸਰਕਾਰੀ ਤੇ ਵੀ ਜਵਾਨੀ ਖਾਲੀ ਪੰਜਾਬ ਖਾਲੀ ਹੋਈ ਹੁੰਦਾ ਬਾਹਰ ਨੂੰ ਭੱਜੀ ਜਾਂਦੀ ਹੈ ਰੋਜ਼ ਮਾਮਾ ਦੇ ਪੁੱਤ ਮਰਦੇ ਚੱਟੇ ਦਾ ਬਿਲਕੁਦੀਆਂ ਮਾਮਾ ਅੱਜ 26 ਜਨਵਰੀ ਹੈ ਤੇਰੇ ਚੇਤੇ ਕਰਾਦਾ 26 ਜਨਵਰੀ ਦੀ ਗੱਲ ਕੀਤੀ ਸੀ ਤੂੰ ਕਿ 26 ਜਨਵਰੀ ਤੱਕ ਅਸੀਂ ਬਿਲਕੁਲ ਸਫਾਇਆ ਕਰ ਦਾਂਗੇ ਚਿੱਤੇ ਦਾ ਟੀਮਾਂ ਤਿਆਰ ਹੋ ਗਈਆਂ ਕਿੱਥੇ ਹੋ ਗਿਆ ਬਈ ਆ ਗੱਲਾਂ ਹੀ ਆ ਤੇਰੇ ਕੋਲੇ ਇੰਨਾ ਜੋਰ ਪੰਜਾਬ ਨੂੰ ਲੀਤ ਤੇ ਲਿਆਉਣ ਲਈ ਲਾ ਦੇ ਤੂੰ ਤਾਂ ਕਹਿੰਦਾ ਰਿਹਾ ਯਾਰ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਲੀਡਰਾਂ ਦੇ ਅੱਗੇ ਅਸੀਂ ਸਵਾਲ ਜਵਾਬ ਕਰਨ ਲਾਇਆ ਸਾਥੋਂ ਇੰਨਾ ਡਰ ਗਿਆ ਵੀ ਸਵਾਲ ਜਵਾਬ ਚੱਲ ਨਹੀਂ ਹੁੰਦੇ ਹੁਣ ਚੈਨਲ ਤੂੰ ਖਰੀਦ ਲੈ ਜਿਹੜਾ ਕੋਈ ਚੈਨਲ ਮਾੜਾ ਮੋਟਾ ਬੋਲਦਾ ਸੀ ਉਹ ਤੂੰ ਦਬ ਤਾ ਉਹਦੀ ਉਹਦੀ ਰੀਚ ਘਟਾ ਤੀਆਂ ਆਹ ਦੇ ਆਈਟੀ ਸੈਲਰ ਨੇ ਮਗਰ ਪਾ ਦਿੰਨਾ ਹੈ ਵਿਧਾਨ ਸਭਾ ਦੀ ਜਿਹੜੀ ਪ੍ਰੈਸ ਗੈਲਰੀ ਆ ਉੱਥੋਂ ਤੱਕ ਤੂੰ ਕਬਜ਼ਾ ਕਰ ਲਿਆ ਜਿਹਦਾ ਕੋਈ ਮਾੜਾ ਮੋਟਾ ਵੀ ਤੈਨੂੰ ਸਵਾਲ ਕਰਦਾ ਉਹਦੋਂ ਅੰਦਰ ਨਹੀਂ ਆਉਣ ਦਿੰਦਾ ਤੁਸੀਂ ਰੌਲਾ ਪਾਉਨੇ ਹੋ ਕਿ ਕੇਜਰੀਵਾਲ ਧੱਕਾ ਕਰਦਾ ਆਪਣਾ ਧੱਕਾ ਕਰਦਾ ਹਨਾ ਮੋਦੀ ਈਡੀ ਨੇ ਵੱਡੇ ਬੰਦੇ ਚੱਕ ਲਏ ਸੰਜੇ ਸਿੰਘ ਵਰਗੇ ਸੁਸ਼ੋਦੀ ਵਰਗੇ ਕੇਜਰੀਵਾਲ ਕਹਿੰਦਾ ਈਡੀ ਧੱਕੇ ਨਾਲ ਸਾਨੂੰ ਦੰਗ ਮਾਰ ਕੇ ਬੰਦੇ ਨੂੰ ਕੁੱਟ ਕੇ ਸਾਡੇ ਖਿਲਾਫ ਬਿਆਨ ਦਵਾਉਂਦੀ ਐ ਇਹ ਕੇਰੀਵਾਲ ਦਾ ਬਿਆਨ ਸੀ ਤੇ ਤੁਸੀਂ ਪੰਜਾਬ ਚ ਕੀ ਕਰ ਰਹੇ ਹੋ ਉਹ ਨਹੀਂ ਬਦਲਾ ਖੋਰੀ ਤਾਂ ਉਹ ਨਹੀਂ ਕਰ ਜਿੰਦੀ ਬਦਲਾ ਖੋਰੀ ਤੁਸੀਂ ਪੰਜਾਬ ਚ ਆਮ ਲੋਕਾਂ ਨਾਲ ਨਿਕੜਨ ਲੱਗੇ ਚਲੋ ਇਹਦਾ ਸਿਆਸਤਦਾਨ ਹੈ ਸਿਆਸਤਦਾਨ ਸਿਆਸਤਦਾਨਾ ਦੇ ਕਰਦੇ ਐ ਤੁਸੀਂ ਤਾਂ ਆਮ ਲੋਕਾਂ ਦੀ ਸ਼ੁਰੂ ਕਰਤਾ ਯਾਰ ਸੋ ਬਈ 29 ਤਰੀਕ ਰੱਖੀ ਆ ਵਕਤ ਤੋਂ ਵੱਧ ਕੋਈ ਬੰਦਾ ਉਹਦੇ ਘਰੇ ਰਹਿਣਾ ਚਾਹੀਦਾ ਤੇ ਨਹੀਂ ਇਹ ਬੱਚੜਾਂ ਦਾ ਨੂੰ ਮੂੰਹ ਪਊਗਾ ਇੱਥੇ ਸਭ ਦੀ ਵਾਰੀ ਆਊ ਸਾਨੂੰ ਪਹਿਲਾਂ ਸਿਰ ਦੇਣਗੇ ਤੁਸੀਂ ਮਗਰੋਂ ਆਜੋਗੇ ਇਹਦਾ ਅਗਲਾ ਜੋਰ ਲੱਗਿਆ ਹੋਇਆ ਕਿਸੇ ਵੀ ਤਰੀਕੇ ਨਾਲ ਚੱਥੇ ਬੰਦਿਆਂ ਨੂੰ ਬਦਨਾਮ ਕਰਨ ਤੇ ਆਪਣੇ ਬੰਦਿਆਂ ਨਾਲ ਹੀ ਵੀ ਕਰਦਾ ਤੇ ਇਹ ਆਪਣਾ ਆਪ ਵੀ ਬਿਆਨ ਦਿੰਦਾ ਵੀ ਵਜਾ ਦੇਖਦੇ ਨਹੀਂ ਜਗਾ ਦੇਖ ਕੇ ਬਹਿ ਜਾਂਦੇ ਐ ਇਹ ਬੇਲਣ ਲੋਕ ਨੇ ਇਹਨਾਂ ਦਾ ਕੋਈ ਬੰਦਾ ਉਹਨੂੰ ਹਟ ਜੂਗਾ ਇਹਨੂੰ ਬੰਦੇ ਨਹੀਂ ਭਾਲੇ ਸੀ ਹੁਣ ਕਿਥੇ ਆ ਕੇ ਕਰਨੇ ਧਰਨੇ ਲਈ ਇਹਦਾ ਮਕਸਦ ਕੀ ਹੈ ਵੀ ਜੇ ਜਥੇਬੰਦੀਆਂ ਜਿਉਂਦੀਆਂ ਨੇ ਜਿਦੇ ਬੰਦਾਂ ਚਾ ਜਾਂਦਾ ਰਿਹਾ ਤਾਂ ਮੈਨੂੰ ਲੋਕ ਸਵਾਲ ਕਰਨਗੇ ਮੈਨੂੰ ਘੇਰਨਗੇ ਇਹ ਖੰਡਿਆ ਦਿਓ ਇਹੀ ਮੋਦੀ ਦੀ ਨੀਤੀ ਹੈ ਕਿ ਕਿਸੇ ਵੀ ਤਰੀਕੇ ਨਾਲ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤਾਂ ਜਿਹੇ ਬੰਦਿਆਂ ਨੂੰ ਬਦਨਾਮ ਕਰੋ ਅੱਜ ਆਮ ਇਹਨਾਂ ਦੇ ਬੰਦਿਆਂ ਦਾ ਪ੍ਰਚਾਰ ਹੈ ਇਹ ਧਰਨੇ ਲਾਉਂਦੇ ਆ ਜੀ ਪੈਸੇ ਲੈ ਕੇ ਇਹ ਫੰਡ ਇਕੱਠਾ ਕਰਨ ਦੇ ਮਾਰੇ ਜੀ ਦਿੱਲੀ ਨੂੰ ਚੱਲ ਪਏ ਹੁਣ ਇਹ ਸੜਕਾਂ ਦੇ ਬਹਿ ਜਾਂਦੇ ਆ ਜੀ ਇਹ ਲੋਕਾਂ ਨੂੰ ਤੰਗ ਕਰਦੇ ਆ ਮੈਂ ਪੁੱਛਣਾ ਚਾਹਨਾ ਪੰਜਾਬ ਦੇ ਲੋਕੋ ਜੇ ਬਚਨਾ ਹੈ ਜੇ ਬਚਨਾ ਇੱਕੋ ਹਾਲਾ ਤੁਹਾਡੇ ਕੋਲ ਜਥੇਬੰਦ ਰੂਪ ਚ ਇਕੱਠੇ ਹੋ ਜੋ ਕੋਈ ਵੀ ਜਥੇਬੰਦੀ ਤੁਹਾਡੇ ਪਿੰਡਾਂ ਚ ਬਣੀ ਹੈ ਉਹਦਾ ਨਾਲ ਜੁੜ ਜਾਓ ਕਿਉਂਕਿ ਜੇ ਤੁਹਾਡੀਆਂ ਕੋਈ ਜ਼ਮੀਨਾਂ ਦੇ ਕਬਜ਼ੇ ਕਰਨ ਆਉਣਗੇ ਉਹ ਚਿੱਪਾਂ ਵਾਲੇ ਮੀਟਰ ਲੱਗਣਾਉਂਦੇ ਐ ਕੋਈ ਧੱਕੇਸ਼ਾਹੀ ਹੁੰਦੀ ਐ ਤੇ ਉੱਥੇ ਤੁਹਾਡੇ ਨਾਲ ਇਹ ਜਥੇਬੰਦੀਆਂ ਖੜਦੀਆਂ ਜੇ ਤੁਹਾਨੂੰ ਕਿਸਾਨੀ ਮੋਰਚਾ ਕੋਈ ਇੱਕ ਵਾਰੀ ਠੱਲ ਪਾ ਕੇ ਆਏ ਕਾਲੇ ਕਰੋਨਾ ਨੂੰ ਤੇ ਉਹ ਜਥੇਬੰਦੀ ਪਾ ਕੇ ਆਈਆਂ ਨੇ ਉੱਥੇ ਸਾਨੂੰ ਕੋਈ ਕੁਝ ਸੈਸੀ ਲੀਡਰ ਨਹੀਂ ਜਿਤਾ ਕੇ ਲੈ ਆਇਆ ਕੋ ਸਰਕਾਰ ਨਹੀਂ ਜਿਤਾ ਕੇ ਲਈ ਸਿਰਫ ਤੇ ਸਿਰਫ ਸਾਡੇ ਲੋਕਾਂ ਦਾ ਇਕੱਠ ਜਥੇਬੰਦ ਗਰੁੱਪ ਦੇ ਅਸੀਂ ਇਕੱਠੇ ਸੀ ਸਾਡੀਆਂ ਜਥੇਬੰਦੀਆਂ ਚ ਜਿਤਾ ਕੇ ਲੈ ਆਂਗਾ ਨੇ ਲੱਖ ਜਾਇਆ ਮੈਂ ਕਹਿੰਦਾ ਕੋਈ ਬੰਦਾ 16 ਕਲਾ ਦੇ ਸੰਪੂਰਨ ਨਹੀਂ ਹੁੰਦਾ ਕੋਈ ਬੰਦਾ ਇੱਥੇ ਸਾਰੇ ਤਤਾਂ ਤੋਂ ਪੂਰਾ ਨਹੀਂ ਹੁੰਦਾ ਘਾਟਾਂ ਕਮੀਆਂ ਬਹੁਤ ਹੋਣਗੀਆਂ ਪਰ ਇਹਨਾਂ ਦਾ ਸਾਰਾ ਜੋਰ ਹੈ ਵੀ ਇਹਨਾਂ ਨੂੰ ਬਦਨਾਮ ਕਰਕੇ ਜਥੇਬੰਦੀਆਂ ਨੂੰ ਲੋਕਾਂ ਕੋਲ ਇਹਨਾਂ ਤੋਂ ਲੋਕਾਂ ਨੂੰ ਤੋੜ ਦਿਓ ਉਦੋਂ ਬਾਅਦ ਤੁਹਾਡੇ ਛਤਰਕਲੇ ਕਰੇ ਦੇ ਪਹਿਣਗੇ ਇਹ ਯਾਦ ਰੱਖਿਓ 13 ਤਰੀਕ ਨੂੰ 13 ਫਰਵਰੀ ਨੂੰ ਦਿੱਲੀ ਦਾ ਸੱਦਾ ਦੇ ਰਹੇ ਬੰਦਿਆਂ ਦਾ ਉਹਨੂੰ ਵੀ ਬਹੁਤ ਕੋਸ਼ਿਸ਼ ਕਰੂਗਾ ਖੇੜਨ ਦੀ ਖਰਾਬ ਕਰਨ ਦੀ ਇਕੱਠੇ ਹੋ ਜਾਓ ਬਾਈ ਇਹਨਾਂ ਦੇ ਬੰਦਿਆਂ ਨੂੰ ਲਗਾ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਮੇਰਾ ਵੀਰ ਸਾਡੇ ਤੇ ਲਗਾਤਾਰ ਹਮਲੇ ਹੋ ਰਹੇ ਆ ਪੋਲੀ ਤੇ ਪਾਣੀ ਤੇ ਇਤਿਹਾਸ ਤੇ ਜ਼ਮੀਨਾਂ ਦੇ ਕਬਜ਼ੇ ਹੋਣ ਦੀ ਤਿਆਰੀ ਕਰ ਰਹੇ ਨੇ ਖੋਣ ਦੀ ਕੋਸ਼ਿਸ਼ ਹੋ ਰਹੀ ਆ ਲਗਾਤਾਰ ਰੁਜਗਾਰ ਖੋਇਆ ਜਾ ਰਿਹਾ ਪਰ ਅਸੀਂ ਅਸੀਂ ਕੀ ਕਰ ਰਹੇ ਹਾਂ ਅਸੀਂ ਜਿਹੜਾ ਆਪਣਾ ਮੂੰਹ ਹੈ ਇਹਦਾ ਦੁਸ਼ਮਣ ਦੇ ਖਿਲਾਫ ਅਸੀਂ ਬੋਲਣਾ ਹੁੰਦਾ ਹੈ ਉਧਰ ਨੂੰ ਆਪਣਾ ਮੋਰਚਾ ਖੋਲਣਾ ਹੁੰਦਾ ਹੈ ਆਪਣੇ ਬੰਦਾ ਖਰਾਬੀ ਖੋਲ ਲੈਣੇ ਅਸੀਂ ਇਹ ਕੰਮਰੇਡ ਹੈ ਜੀ ਇਹ ਸਿੱਖ ਹੈ ਜੀ ਇਹ ਫਲਾਨਾ ਜੀ ਠਮਕਾ ਜੀ ਇਹ ਗੱਲਾਂ ਕਰਨੀਆਂ ਛੱਡ ਦਿਓ ਬਾਈ ਫੇਸਬੁਕਾਂ ਤੇ ਵੀਡੀਓ ਪਾਉਣੀਆਂ ਪੋਸਟਾਂ ਪਾਉਣੀਆਂ ਛੱਡ ਦਿਓ ਆਪਣੇਆਂ ਦੇ ਖਿਲਾਫ ਲੱਖ ਮਾੜਾ ਹੋਵੇ ਆਪਣਾ ਅੰਦਰ ਬੁਲਾ ਕੇ ਕਮਰੇਜ ਗੱਲ ਕਰ ਲਓ ਬਿਠਾ ਕੇ ਗੱਲ ਕਰ ਲਓ ਜਨਤਾ ਕਰੋ ਲੋਕਾਂ ਸਾਹਮਣੇ ਪੰਡੂਖ ਦੂਜੇ ਨੂੰ ਉਹ ਤਾਂ ਚਾਹੁੰਦਾ ਹੀ ਹੈ ਆਪਸ ਵਿੱਚ ਦੁਫਾੜ ਹੋ ਜਾਣ ਤੁਸੀਂ ਕਰਕੇ ਭਾਈ ਬੇਨਤੀ ਹੈ ਮੈਂ ਰੋਜ਼ ਪਿੰਡਾਂ ਜਾਣਾ ਮੈਂ ਇਹੀ ਪ੍ਰਚਾਰ ਕਰਦਾ ਵੀ ਭਾਈ ਚਾਰਾ ਕੈਮ ਰੱਖੋ ਏਕਾ ਰੱਖੋ ਜਥੇਬੰਦਕ ਰੂਪ ਚ ਇਕੱਠੇ ਹੋ ਜੋ ਪਿੰਡਾਂ ਦੀ ਜਿਹੜੀ ਸਾਡੀ ਲੋਕ ਸਾਡੇ ਦੁਫਾੜ ਹੋਏ ਪਿਆ ਜਾਤਾਂ ਪਾਤਾਂ ਦੇ ਬਖਰੇਵੇਂ ਨੇ ਸਵੇਰੇ ਗੁਰਦੁਆਰਿਆਂ ਡੋਡੀ ਬੜਾਈ ਬੈਠੇ ਹੋ ਇਕੱਠੇ ਕਰੋ ਭਾਈ ਇਕੱਠਾ ਹੋ ਜੋ ਆਪਣੇ ਪਿੰਡਾਂ ਦੇ ਮਜ਼ਦੂਰ ਭਰਾਵਾਂ ਦੇ ਨਾਲ ਖੜ੍ਹਾ ਕਰੋ ਉਹ ਸਾਂਝਾ ਕੰਮ ਕਰੋ ਅਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਆਵੇਂ ਪੰਜਾਬ ਬਚਾਉਣ ਦਾ ਹੁੱਕਾ ਦਿੰਨਾ ਹੈ ਜੇ ਪੰਜਾਬ ਬਚਾਉਣਾ ਪਹਿਲਾਂ ਪੰਜਾਬ ਦੇ ਵਿੱਚ ਪਿੰਡ ਬਚਾਉਣੇ ਪੈਣੇ ਆ ਪਿੰਡ ਬਚਾਉਣ ਲਈ ਸਾਨੂੰ ਭਾਈਚਾਰਾ ਬਚਾਉਣਾ ਪੈਣਾ ਪਿੰਡਾਂ ਦਾ ਸਾਂਝਾ ਕੰਮ ਕਰਨੀਆਂ ਪੈਣੀਆਂ ਆਪਣੇ ਗਰੀਬ ਗੁਰਬੇ ਨਾਲ ਖੜਨਾ ਪੈਣਾ ਜੇ ਚਾਹੁੰਦੇ ਆ ਪੰਜਾਬ ਬਚੇ ਤੇ ਨਹੀਂ ਹਮਲੇ ਬਹੁਤ ਖਤਰਨਾਕ ਹੈ ਤੇ ਕੁਝ ਵੀ ਨਹੀਂ ਠੀਕ ਹੈ ਭਾਈ 29 ਤਰੀਕ ਨੂੰ ਕੋਰਟ ਤੋਂ ਨੇ ਮਿਲਦੇ ਆਂ ਫਿਰ ਉੱਥੇ ਹੁਣ ਕੋਈ ਰਹਿ ਜੇ ਹਰ ਬੰਦਾ ਪਹੁੰਚਣਾ ਚਾਹੀਦਾ ਧੰਨਵਾਦ ਵੈਰ ਜੀ ਖਾਲਸਾ ਵੈਰ ਜੀ ਕੀ ਫਤ